ਗੋਗੀ ਬਾਈ ਦੀ ਇੱਕ ਇੰਟਰਵਿਊ ਦੇਖੀ ਸੀਗੀ ਕਿ ਕੋਈ ਹਸਬੈਂਡ ਵਾਈਫ ਬਾਹਰ ਰਹਿੰਦੇ ਸੀਗੇ ਤੇ ਉਹ ਜਦੋਂ ਇੰਡੀਆ ਆਏ ਇੰਡੀਆ ਆਏ ਤੇ ਆਪਣੀ ਮਾਂ ਨੂੰ ਕਹਿੰਦੇ ਤੈਨੂੰ ਨਾਲ ਹੀ ਲੈ ਕੇ ਜਾਣਾ, ਇੱਥੇ ਹੁਣ ਕੀ ਕਰਨਾ। ਤੇ ਉਹ ਆਪਣੀ ਮਾਂ ਨੇ ਸਮਾਨ ਉਹਨੇ ਇਕੱਠਾ ਕੀਤਾ, ਏਅਰਪੋਰਟ ਗਏ ਤੇ ਕਹਿੰਦੇ ਅਸੀਂ ਅੰਦਰ ਜਾ ਕੇ ਆਉਂਦੇ ਹਾਂ ਡਾਕੂਮੈਂਟ ਕਰਾ ਕੇ। ਤੇ ਉਹ ਚੜ੍ਹ ਗਿਆ ਬਾਹਰ ਨੂੰ, ਵੇਚ ਕੇ ਪਿੱਛੋਂ ਸਾਰਾ ਘਰ-ਬਾਰ। ਤੇ ਉਹ ਕਈ ਦਿਨ ਮਾਂ ਵਿਚਾਰੀ ਪਿੱਛੇ ਉਹ ਇਹੀ ਉਡੀਕਦੀ ਰਹੀ ਕਿ ਮੇਰਾ ਪੁੱਤ ਆਊਗਾ ਤੇ ਮੈਨੂੰ ਲੈ ਕੇ ਜਾਊਗਾ। ਸੋ ਇਸ ਕਰਕੇ ਆਪਣੇ ਮਾਂ ਪਿਓ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ। ਉੱਤੇ ਕੀ ਲਿਖਿਆ ਜੀ? ਉਹ ਛੱਡ ਗਏ ਏਅਰਪੋਰਟ ਤੇ ਬੱਚੇ, ਸੁਪਨੇ ਟੁੱਟ ਗਏ ਮਾਂ ਦੇ ਕੱਚੇ। ਕੱਚੇ
ਉਹ ਛੱਡ ਗਏ ਏਅਰਪੋਰਟ ਤੇ ਬੱਚੇ, ਸੁਪਨੇ ਟੁੱਟ ਗਏ ਸਾਰੇ ਕੱਚੇ।
ਕਿਸਮਤ ਵਿੱਚ ਦੇ ਕੇ ਧੱਕੇ,
ਉਹ ਤੁਰ ਗਏ ਵੇਚ ਕੇ ਥਾਵਾਂ ਨੂੰ।
ਆ ਪੈਸਾ ਪੈਸਾ ਕਰਦਿਆਂ ਨੇ ਠੋਕਰ ਮਾਰਤੀ ਮਾਵਾਂ ਨੂੰ।
ਆ ਪੈਸਾ ਪੈਸਾ ਕਰਦਿਆਂ ਨੇ ਠੋਕਰ ਮਾਰਤੀ ਮਾਵਾਂ ਨੂੰ।
ਨੂਰ ਵਾਲਾ ਲਾਨਤ ਪਾਉਂਦਾ ਜਿਹੜਾ ਮਾਂ ਦਾ ਦਿਲ ਤੜਫਾਉਂਦਾ।
ਹੋ ਨੂਰ ਵਾਲਾ ਲਾਹਨਤ ਪਾਉਂਦਾ ਜਿਹੜਾ ਮਾਂ ਦਾ ਦਿਲ ਤੜਫਾਉਂਦਾ।
ਰੱਬ ਨੂੰ ਪਾਗਲ ਜੋ ਬਣਾਉਂਦਾ ਪੱਠੇ ਪਾ ਕੇ ਗਾਵਾਂ ਨੂੰ।
ਆ ਪੈਸਾ ਪੈਸਾ ਕਰਦਿਆਂ ਨੇ ਠੋਕਰ ਮਾਰਤੀ ਮਾਵਾਂ ਨੂੰ।
ਆ।